ਮੋਟਰਸਾਈਕਲਾਂ ਤੋਂ ਸਮਾਨ ਆਪਾਂ ਨੇ ਬੰਨ੍ਹ ਲਿਆ, ਰੈਡੀ ਕਰ ਲਏ। ਬਸ ਥੋੜ੍ਹੇ ਦੋ ਕੁ ਮਿੰਟ ਆਈਡਲਿੰਗ ਕਰਕੇ ਉਹ ਤੋਂ ਬਾਅਦ ਚ ਨਿਕਲਦੇ ਹਾਂ ਆਪਾਂ ਇੱਥੋਂ। ਬੰਨ੍ਹ ਲਿਆ ਸਮਾਨ ਆਪਾਂ ਨੇ। ਇੱਧਰ ਕਲਾਸਿਕ ਤੇ ਵੀ ਰੈਡੀ ਹੈ। ਚਲੋ ਚਲੋ ਚਲੋ, ਰੈਡੀ। ਇਸ ਸਮੇਂ ਆਪਾਂ ਮਨਾਲੀ ਤੋਂ ਪੰਜ ਸੱਤ ਕਿਲੋਮੀਟਰ ਅੱਗੇ ਆ ਗਏ। ਬਹੁਤ ਪਿਆਰਾ ਵਿਊ ਹੈ ਇੱਥੇ। ਹੁਣ ਇੱਕ ਇਹ ਛੋਟਾ ਜਿਹਾ ਇੱਥੇ ਢਾਬਾ ਹੈ, ਇੱਥੇ ਆਪਾਂ ਕੁਝ ਛਕਦੇ ਹਾਂ। ਹੈਡ ਸਾਹਿਬ, ਮੁਹੰਮਦ ਸਾਹਿਬ, ਮੈਡਮ, ਭਾਬੀ ਸਾਰੇ ਇੱਥੇ ਛਕਦੇ ਹਾਂ ਆਪਾਂ ਪ੍ਰਸ਼ਾਦਾ। ਫਿਰ ਆਪਾਂ ਨਿਕਲਦੇ ਹਾਂ ਅੱਗੇ ਵੱਲ।
ਠੰਡਕ ਹੈਗੀ ਆ।
ਬਹੁਤ ਸੋਹਣੇ ਪਹਾੜ ਨੇ ਸਾਹਮਣੇ ਜਿੱਥੇ ਆਪਾਂ ਪ੍ਰਸ਼ਾਦਾ ਛਕ ਰਹੇ ਸੀ। ਆਉਂਦੇ ਹੀ ਧਿਆਨ 'ਚ ਪਿਆ ਤਾਂ ਬਹੁਤ ਸੋਹਣੇ ਪਹਾੜ ਨੇ। ਹੁਣ ਆਪਾਂ ਨਿਕਲਦੇ ਹਾਂ ਅੱਗੇ। ਇਸ ਸਮੇਂ ਅਟਲ ਟਨਲ ਤੋਂ ਤਕਰੀਬਨ ਦੋ ਤਿੰਨ ਕਿਲੋਮੀਟਰ ਪਿੱਛੇ ਆਪਾਂ। ਸਾਹਮਣੇ ਬਹੁਤ ਤਗੜਾ ਸਨੋਫਾਲ ਹੋ ਰਿਹਾ ਹੈ, ਦਿਖਦਾ ਹੋਊਗਾ ਤੁਹਾਨੂੰ। ਤੇ ਇਸ ਸਾਈਡ ਵੀ ਪਹਾੜੀਆਂ ਤੇ ਪੂਰਾ ਵੱਡਾ ਤਗੜਾ ਸਨੋਫਾਲ ਹੋ ਰਿਹਾ। ਉਹ ਸਾਹਮਣੇ ਵਾਲੀਆਂ ਤੇ ਬਹੁਤ ਘੈਂਟ ਵਿਊ ਹੈ। ਅਟਲ ਟਨਲ ਰੋਹਤਾਂਗ ਦੋ, ਕਲੋਂਗ ਅਠਤਾਲੀ, ਦਾਰਚਾ ਅਠੱਤਰ, ਸਰਚੂ ਇੱਕ ਸੌ ਤਿੰਨ, ਲੇਹ ਚਾਰ ਸੌ ਗਿਆਰਾਂ, ਨਿੰਮੂ ਚਾਰ ਸੌ ਪੰਤਾਲੀ। ਤੇ ਇੱਥੋਂ ਤਕਰੀਬਨ ਆਪਾਂ ਹੁਣ ਦੋ ਕਿਲੋਮੀਟਰ ਆਪਣਾ ਸਹੀ ਲੇਹ ਰਹਿ ਗਿਆ ਜੀ। ਸੌਰੀ, ਅਟਲ ਟਨਲ ਆਪਣੀ ਦੋ ਕਿਲੋਮੀਟਰ ਰਹਿ ਗਈ। ਆਪਾਂ ਪਹੁੰਚ ਗਏ ਅਟਲ ਟਨਲ। ਸਾਹਮਣੇ ਤਗੜਾ ਸਨੋਫਾਲ ਹੋ ਰਿਹਾ ਹੈ। ਇਹ ਆ ਗਿਆ ਜੀ ਅਟਲ ਟਨਲ। ਅੱਗੇ ਆਪਾਂ ਐਂਟਰ ਹੁੰਦੇ ਹਾਂ ਫਿਰ ਥੋੜੇ ਟਾਈਮ 'ਚ ਇੱਕ ਦੋ ਪਿਕਚਰਸ ਕਲਿੱਕ ਕਰਕੇ ਇੱਥੋਂ। ਆਪਾਂ ਪਹੁੰਚ ਗਏ ਅਟਲ ਟਨਲ ਤੇ ਪਿੱਛੇ ਸਰ ਖੜੇ ਨੇ, ਕਰਨ ਸਰ, ਮੈਮ, ਭਾਬੀ। ਠੀਕ ਹੈ, ਸਾਹਮਣੇ ਆਪਣੇ ਅਟਲ ਟਨਲ। ਹੁਣ ਇਹ ਤੋਂ ਅੱਗੇ ਨਿਕਲ ਕੇ ਆਪਾਂ ਸਿਸੂ ਚੱਲਾਂਗੇ। ਸਿਸੂ ਤੋਂ ਬਾਅਦ ਚ ਆਪਾਂ ਦੇਖਦੇ ਹਾਂ ਵੀ ਆਪਾਂ ਲੇਹ ਕਰਨਾ ਹੈ ਤੇ ਲੇਹ ਕਰਨਾ ਆਪਾਂ ਸ਼ਿੰਕੂਲਾ ਤੋਂ ਕਰਨਾ ਹੈ ਜਾਂ ਬਾਰਾਲਾਚਲਾ ਤੋਂ ਕਰਨਾ। ਬਾਕੀ ਬਸ ਚੱਲਦੇ ਹਾਂ ਫਿਰ ਆਪਾਂ। ਓਕੇ।
ਹੁਣ ਆਪਾਂ ਐਂਟਰ ਕਰ ਰਹੇ ਹਾਂ ਅਟਲ ਟਨਲ।
ਉਹਨਾਂ ਕੋਲ ਗਲਵ ਹੈਗੇ?
ਸਾਰਿਆਂ ਕੋਲ ਜੀ ਕੰਪਲੀਟ।
ਸਾਰੇ ਫਤਿਹਗੜ੍ਹ ਸਾਹਿਬ ਦੀ।
ਹਾਂਜੀ, ਤੇ ਆਪਾਂ ਅਟਲ ਟਨਲ ਕ੍ਰਾਸ ਕਰਕੇ ਆਪਾਂ ਅੱਗੇ ਸਿਸੂ ਵੱਲ ਨਿਕਲੇ ਆਏ ਤੇ ਆਪਾਂ ਨੂੰ ਅੱਗੇ ਬਾਈ ਜੀ ਮਿਲੇ ਨੇ, ਇਹ ਵੀ ਖੰਨੇ ਤੋਂ ਨੇ। ਓਕੇ ਜੀ, ਓਕੇ।
ਸਾਰੇ ਕੈਂਚੇ ਦੇ ਖੜੇ।
ਓਕੇ ਜੀ, ਹੁਣ ਆਪਾਂ ਚੱਲਾਂਗੇ ਸਿਸੂ। ਇਹ ਅਟਲ ਟਨਲ ਤੋਂ ਥੋੜਾ ਅੱਗੇ ਆ ਗਏ ਆਪਾਂ ਸਿਸੂ ਵੱਲ ਤੇ ਬਹੁਤ ਸੋਹਣਾ ਵਿਊ ਹੈ ਇੱਥੇ, ਬਹੁਤ ਘੈਂਟ ਹੈ। ਹਲਕੀ ਜਿਹੀ ਬਰਸਾਤ ਵੀ ਹੋਈ ਹੋਈ ਹੈ। ਰਸਤੇ 'ਚ ਚਲਦੇ ਚਲਦੇ ਇੱਕ ਹੋਰ ਵਿਊ ਬਹੁਤ ਸੋਹਣਾ ਆਪਾਂ ਨੂੰ ਮਿਲਿਆ। ਥੱਲੇ ਨਦੀ ਚੱਲ ਰਹੀ ਹੈ ਤੇ ਉਹ ਸਾਹਮਣੇ ਦੇਖੋ ਕਿੰਨਾ ਸੋਹਣਾ ਵਿਊ ਹੈ। ਤੇ ਇਧਰੋਂ ਇੱਕ ਬਹੁਤ ਘੈਂਟ ਕਾਰ, ਸਪੋਰਟਸ ਕਾਰ ਚਲੀ ਆ ਰਹੀ ਹੈ, ਬੜੀ ਘੈਂਟ। ਜਿੰਨਾ ਕਹਿ ਦਈਏ ਆਪਾਂ ਉਨਾ ਸੋਹਣਾ ਸਾਰਾ ਵਿਊ, ਜਿੰਨਾ ਕਹਿ ਲਓ। ਉਹ ਜਿਹੜਾ ਛੋਟਾ ਜਿਹਾ ਇੱਕ ਸਿਸੂ ਵਿੱਚ ਪੈਟਰੋਲ ਪੰਪ ਹੈ, ਇੱਥੇ ਆਪਾਂ ਪੈਟਰੋਲ ਪਵਾਉਣ ਲਈ ਰੁਕੇ ਹਾਂ। ਬਸ ਇੱਕੇ ਮਸ਼ੀਨ ਹੈ, ਕੱਚਾ ਜਿਹਾ ਸੌਦਾ ਹੈ। ਸਾਹਮਣੇ ਬਰਫੀਲੇ ਪਹਾੜ। ਸਿਸੂ ਤੋਂ ਤੇਲ ਪਵਾ ਕੇ ਆਪਾਂ ਅੱਜ ਇੱਕ ਡੇਢ ਕਿਲੋਮੀਟਰ ਅੱਗੇ ਆਏ ਸੀ। ਅੱਗੇ ਬਹੁਤ ਸੋਹਣੇ ਝਰਨਾ ਚੱਲਦੇ ਦਿਖੇ ਮੈਨੂੰ ਦੋ ਕੁ, ਮੈਂ ਇਹ ਵੀ ਫਿਲਮਾਉਣ ਦੀ ਸੋਚਿਆ। ਆਪਾਂ ਪਹੁੰਚ ਗਏ ਕਲੌਂਗ। ਇੱਥੋਂ ਤੇਲ ਤਾਂ ਆਪਾਂ ਪਿੱਛੇ ਸਿਸੂ ਪਵਾ ਲਿਆ ਸੀ, ਇੱਥੋਂ ਥੋੜਾ ਹੋਰ ਕੈਰੀ ਕਰ ਲਈਏ। ਦਸ ਪੰਦਰਾਂ ਕਿਲੋਮੀਟਰ ਹੀ ਆਪਾਂ ਆਏ ਹਾਂ, ਵੀਹ ਆ ਗਏ ਹੋਣਗੇ ਹਾਰਡਲੀ, ਤੇ ਕਿਉਂਕਿ ਅੱਗੇ ਪੈਟਰੋਲ ਪੰਪ ਦੂਰ ਹੈ, ਹਿਮਾਲਿਅਨ ਆਪਣੀ ਵੱਡੀ ਆ, ਫਿਊਲ ਦੀ ਸ਼ਾਰਟੇਜ ਵੀ ਹੋ ਸਕਦੀ ਹੈ, ਇਸ ਲਈ ਬਸ। ਉਹ ਸਾਹਮਣੇ ਉੱਚੀਆਂ ਪਹਾੜੀਆਂ ਚੋਟੀਆਂ ਤੇ ਸਨੋਫਾਲ ਹੋ ਰਿਹਾ ਹੈ। ਆਪਾਂ ਨਿਕਲਦੇ ਹਾਂ ਫਿਰ ਇੱਥੋਂ ਅੱਗੇ।
ਆਪਾਂ ਪਹੁੰਚਣ ਵਾਲੇ ਹਾਂ ਜਿਸਪਾ। ਜਿਸਪਾ ਤਕਰੀਬਨ ਇੱਥੋਂ ਪੰਜ ਤੋਂ ਛੇ ਕਿਲੋਮੀਟਰ ਅੱਗੇ ਹੈ। ਐਵੇਂ ਦਾ ਕੁਛ ਮਾਹੌਲ ਹੈ ਇੱਥੇ। ਸੜਕਾਂ ਖੁੱਲੀਆਂ ਡੁੱਲੀਆਂ ਨੇ ਬੇਸਿਕਲੀ, ਕੋਈ ਆਫ ਰੋਡਿੰਗ ਪੈਚ ਕੋਈ ਐਡਾ ਤਕੜਾ ਆਇਆ ਨਹੀਂ ਹੈਗਾ, ਐਡਾ ਤਕੜਾ ਕਿ ਆਇਆ ਹੀ ਨਹੀਂ ਹੈਗਾ, ਕੋਈ ਕੱਚਾ ਨਹੀਂ ਸੀ, ਸਾਰੀਆਂ ਸੜਕਾਂ ਐਨ ਵਧੀਆ ਬਣੀਆਂ ਹੋਈਆਂ ਨੇ। ਬਾਕੀ ਸਨੋਫਾਲ ਪੂਰੇ ਤਕੜੇ ਹੋ ਰਹੇ ਨੇ ਸਾਰੇ ਪਾਸੇ। ਆਪਾਂ ਜਾਣਾ ਇਸ ਸਾਈਡ। ਆ ਖੇਤੀ ਕਰੀ ਜਾਂਦੇ ਨੇ ਲੋਕ ਇੱਥੇ, ਪੌੜੀ ਨੁਮਾ ਖੇਤ ਜਿਹੇ ਬਣਾ ਕੇ ਛੋਟੇ ਛੋਟੇ ਖੱਤੇ। ਉਧਰੋਂ ਆਪਾਂ ਆਏ ਸੀ ਤੇ ਆਹ ਬ੍ਰਿਜ ਕ੍ਰਾਸ ਕਰਕੇ ਆਪਾਂ ਦਰਚਾ ਪਹੁੰਚ ਗਏ। ਹੁਣ ਇੱਥੇ ਇੱਥੋਂ ਆਪਾਂ ਅੱਗੇ ਨਿਕਲਾਂਗੇ ਸ਼ਿੰਕੁਲਾ ਵੱਲ। ਆਪਾਂ ਸਰਚੂ ਚੈੱਕ ਪੋਸਟ ਤੇ ਆ ਕੇ ਇੱਥੋਂ ਆਪਾਂ ਆਪਣੀ ਐਂਟਰੀ ਕਰਾ ਕੇ ਉਹ ਸਾਹਮਣੇ ਸ਼ਿੰਕੁਲਾ ਵੱਲ ਰਸਤਾ ਜਾਂਦਾ ਤੇ ਆ ਉੱਤੋਂ ਇਸ ਸਾਈਡ ਹੈਗਾ ਸ਼ਿੰਕੁਲਾ ਤੇ ਉਹ ਪਿੱਛੇ ਪਾਸੇ ਰਸਤਾ ਹੈਗਾ, ਉਹ ਟਰੱਕ ਮੁੜਿਆ ਜਿਸ ਸਾਈਡ ਉਹ ਜਾਂਦਾ ਬਾਰਾਲਾਚਲਾ। ਬਾਰਾਲਾਚਲਾ ਤੋਂ ਆਪਾਂ ਦੋ ਹਜ਼ਾਰ ਤੇਈ 'ਚ ਕੀਤਾ ਹੋਇਆ ਲੇਹ ਤੇ ਇਸ ਵਾਰ ਆਪਾਂ ਕਰਾਂਗੇ ਸ਼ਿੰਕੁਲਾ ਤੋਂ। ਆਪਾਂ ਇਸ ਟਾਈਮ ਸ਼ਿੰਕੁਲਾ ਪਾਸ ਤੋਂ ਤਕਰੀਬਨ ਪੰਦਰਾਂ ਤੋਂ ਅਠਾਰਾਂ ਕਿਲੋਮੀਟਰ ਪਿੱਛੇ ਆ। ਰਸਤੇ ਵਿੱਚ ਸਨੋ ਫਲੈਕਸ ਸਟਾਰਟ ਹੋ ਗਏ, ਵੈਦਰ ਪੂਰਾ ਵਿਗੜ ਗਿਆ ਹੈ ਨਾ, ਤੇ ਆਪਾਂ ਥੋੜਾ ਰੇਨਕੋਟ ਵਗੈਰਾ ਵੀ ਸਨੋ ਤੋਂ ਬਚਣ ਲਈ ਤੇ ਇੱਕ ਸਮਾਨ ਸਮੂਨ ਸੈੱਟ ਕਰਨ ਲਈ ਰੁਕੇ ਆ। ਹੁਣ ਨਿਕਲਦੇ ਆਪਾਂ ਅੱਗੇ। ਵੈਦਰ ਪੂਰਾ ਖਰਾਬ ਹੋਇਆ ਹੋਇਆ ਹੋਣਾ ਹੈ ਸਾਰੇ ਪਾਸੇ। ਆ ਸਨੋ ਫਲੈਕਸ ਆਉਣ ਲੱਗ ਰਹੇ। ਉਹ ਕੈਂਚੀਆਂ ਤੋਂ ਆਪਾਂ ਆਏ ਹਾਂ, ਉਹ ਕੈਂਚੀਆਂ ਤੋਂ ਥੱਲੇ, ਉਹ ਦੇਖੋ, ਉਹ ਕੈਂਚੀਆਂ ਤੋਂ ਆਪਾਂ ਆਏ। ਫੁੱਲ ਸਨੋਫਾਲ ਵਧੀਆ ਹੋ ਰਹੀ ਹੈ। ਬੰਦੇ ਆਪਣੇ ਦੋ ਪਿੱਛੇ ਰਹਿ ਗਏ ਸੀ, ਉਹ ਬਾਈਕਾਂ ਆਪਣੀ ਆ ਗਈਆਂ। ਆਗੇ ਕਰਨ ਜ਼ਰੂਰੀ ਵੀ। ਵੈਦਰ ਪੂਰਾ ਐਂਡ ਸਨੋਫਾਲ ਹਲਕੀ ਹਲਕੀ ਹੋ ਰਹੀ ਹੈ। ਸਰਨੀ ਆ ਗਏ। ਪਿੱਛੇ ਬਾਬਾ ਸਾਹਿਬ ਜੀ ਵੀ ਆ ਗਏ। ਆਪਾਂ ਪਹੁੰਚ ਗਏ ਸ਼ਿੰਕੁਲਾ ਟੌਪ। ਪਿੱਛੇ ਦੇਖ ਸਕਦੇ ਹੋ ਫੁੱਲ ਸਨੋਫਾਲ ਹੋ ਰਿਹਾ। ਦੇਖੋ ਫੇਸ ਤੇ ਸਨੋ ਪਈ ਹੋਈ ਹੈ ਪੂਰੀ, ਸਾਰੇ ਪਾਸੇ ਸਨੋ ਸਨੋ, ਆਲੇ ਦੁਆਲੇ ਸਾਰੇ।
ਆਪਾਂ ਇੱਥੋਂ ਬਹੁਤਾ ਸਮਾਂ ਨਹੀਂ ਰੁਕਣਾ, ਇੱਥੋਂ ਆਪਾਂ ਨਿਕਲ ਕੇ ਚੱਲੀਏ। ਦੇਖਿਓ, ਇਸ ਸਮੇਂ ਆਪਾਂ ਪਹੁੰਚ ਗਏ ਹਾਂ ਜੀ ਸ਼ਿੰਕੂਲਾ ਕ੍ਰਾਸ ਕਰਕੇ ਗੋਂਬੋ ਰੰਜਨ। ਸਾਹਮਣੇ ਗੋਂਬੋ ਰੰਜਨ ਪਹਾੜ।
ਅਰੇ ਵਾਹ, ਸਾਹਮਣੇ ਹੀ ਪਹਾੜ ਹੈ ਕੰਪੋ ਦਾ।
ਠੀਕ ਹੈ ਜੀ, ਠੀਕ ਹੈ ਜੀ। ਆਹ ਭਾਈ ਸਾਹਿਬ ਨੇ ਇਸ ਤੋਂ ਕੋਲੋਂ ਮੈਗੀ ਤੇ ਚਾਹ ਪੀਤੀ ਹੈ, ਬੜਾ ਵਧੀਆ ਸੀ। ਸਨੋਫਾਲ ਐਡਾ ਤਕੜਾ ਹੋਇਆ ਤੇ ਹੁਣ ਵੀ ਹਜੇ ਹੋ ਰਿਹਾ ਹੈ ਵੀ। ਆਹ ਦੇਖਿਓ, ਆਪਣੇ ਬਾਈਕਸ ਖੜੀਆਂ ਨੇ, ਇਹ ਤਾਂ ਹੁਣ ਘਟ ਗਿਆ ਆ ਐਵੇਂ। ਆਹ ਦੇਖੋ, ਆਹ ਦੇਖੋ, ਇੰਨੀ ਜ਼ਿਆਦਾ ਸਨੋ ਹੋਈ ਹੈ। ਰੋਡ ਬਿਲਕੁਲ ਠੀਕ ਨੇ, ਇੱਕ ਡੇਢ ਕਿਲੋਮੀਟਰ ਪਲੱਸ ਹੈਗਾ ਸੀ ਸ਼ਿੰਕੂਲਾ ਕ੍ਰਾਸ ਕਰਨ ਤੋਂ ਬਾਅਦ, ਬਾਕੀ ਸਭ ਏ ਵਨ ਹੈ, ਕੋਈ ਦਿੱਕਤ ਨਹੀਂ। ਪਿੱਛੇ ਚੈੱਕ ਪੋਸਟ ਤੋਂ ਆਪਾਂ ਨੂੰ ਆਰਮੀ ਪਰਸਨ ਨੇ ਦੱਸਿਆ ਸੀ ਮੇਨ ਰੋਡ ਛੱਡ ਕੇ ਇਹ ਸਲਿੱਪ ਰੋਡ ਤੋਂ ਜਾਣਾ ਹੈ। ਉਹ ਅੱਗੇ ਬਣ ਰਹੀ ਹੈ ਤੇ ਇਹ ਰੋਡ ਤੋਂ ਹੁਣ ਆਪਾਂ ਜਾਵਾਂਗੇ ਪਦੁਮ ਲਈ। ਪਦੁਮ ਤੋਂ ਆਪਾਂ ਚਾਲੀ ਪੰਤਾਲੀ ਕਿਲੋਮੀਟਰ ਪਿੱਛੇ ਆ ਤੇ ਕੁਛ ਐਵੇਂ ਦਾ ਵਿਊ ਹੈ ਇੱਥੇ। ਕੈਂਚੀਆਂ ਬਣੀਆਂ ਨੇ, ਸੜਕਾਂ ਦਾ ਕੰਮ ਬੜੇ ਜੰਗੀ ਪੱਧਰ ਤੇ ਚੱਲ ਰਿਹਾ ਹੈ ਤੇ ਇਹ ਰੋਡ ਆਫ ਰੋਡ ਕਹਿ ਸਕਦੇ ਹੋ, ਬਟ ਠੀਕ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਇਹਦੇ ਵਿੱਚ ਵੀ। ਉਹ ਥੱਲੇ ਦਰਿਆ ਚੱਲੀ ਜਾਂਦਾ। ਦੂਜੀ ਸਾਈਡ ਰੋਡ ਦਾ ਕੰਮ ਚੱਲ ਰਿਹਾ ਹੈ, ਇਹ ਵੀ ਪਦੁਮ ਹੀ ਜਾਂਦੀ ਹੈ ਤੇ ਇੱਧਰ ਇਹ ਆਫ ਰੋਡਿੰਗ ਹੈ, ਇਹ ਵੀ ਪਦੁਮ ਜਾਂਦੀ ਹੈ। ਕੰਮ ਜੰਗੀ ਪੱਧਰ ਤੇ ਚੱਲ ਰਿਹਾ ਸਾਰਾ, ਸੜਕਾਂ ਵਗੈਰਾ ਦਾ ਸਾਰਾ ਹੀ ਹੈ। ਬਿਲਕੁਲ ਹੀ ਵੀਰਾਨ ਏਰੀਆ ਪੂਰਾ, ਟ੍ਰੈਫਿਕ ਵੀ ਨਹੀਂ ਹੈਗੀ, ਇੰਨਾ ਜ਼ਿਆਦਾ ਵੀਰਾਨ ਏਰੀਆ ਹੈ। ਸਾਰੀ ਆਫ ਰੋਡਿੰਗ ਤਕਰੀਬਨ ਹੁਣ ਪੰਦਰਾਂ ਤੋਂ ਵੀਹ ਕਿਲੋਮੀਟਰ ਹੋ ਗਏ। ਭੁਰਭੁਰੇ ਪਹਾੜ, ਬਿਲਕੁਲ ਰਾਅ ਹੈ, ਬਿਲਕੁਲ ਰਾਅ। ਸਾਹਮਣੇ ਕਸਬਾ ਸ਼ਾਇਦ ਪਦੁਮ ਹੀ ਨਾ ਹੋਵੇ। ਬਹੁਤ ਸੋਹਣੇ ਜਾਨਵਰ ਆਪਾਂ ਨੂੰ ਰਸਤੇ 'ਚ ਦਿਖੇ ਨੇ। ਆ ਦੇਖੋ, ਆਹ ਬਹੁਤ ਸੋਹਣੇ ਜਾਨਵਰ ਨੇ, ਮੇਰੇ ਵੱਲ ਦੇਖੀ ਜਾ ਰਹੇ ਨੇ।
ਆਪਾਂ ਪਹੁੰਚ ਗਏ ਪਦੁਮ। ਹੁਣ ਆਪਾਂ ਇੱਥੇ ਸਟੇ ਕਰੀ ਆ। ਪਦੁਮ ਇਹ ਰੂਮ ਆਪਣਾ। ਸਰਦੀ ਬਹੁਤ ਸੀ, ਜਿੰਨੀ ਕਹਿ ਦਈਏ ਉਨੀ ਜ਼ਿਆਦਾ। ਬਾਹਰ ਦਾ ਵਿਊ ਕੁਛ ਐਵੇਂ ਦਾ, ਬਰਫ਼ ਨਾਲ ਲੱਦੇ ਹੋਏ ਪਹਾੜ।